ਸਾਡੇ ਪਰਿਵਾਰ ਦੀ ਤਰ੍ਹਾਂ ਹੈ, ਸਾਡਾ EMPLOYEE ਹੈ ਉਹ, ਤੇ ਈਵਨ ਕਿ ਜਿੰਨੇ ਵੀ ਸਾਡੇ ਲਾਗੇ ਛਾਗੇ ਦੇ ਪਿੰਡ ਹੈ, ਸਾਰੇ ਪਰਿਵਾਰ ਦੀ ਤਰ੍ਹਾਂ ਹੀ ਹੈ ਸਾਡੇ ਲਈ।
ਇਹਨਾਂ ਦੇ ਟਾਈਮ ਦੇ ਵਿੱਚ ਹੀ ਇੱਕ ਪੈਟਰੋਲ ਪੰਪ ਤੇ ਹਾਦਸਾ ਹੋਇਆ ਸੀ, ਲੇਡੀ ਟਰੱਕ ਥੱਲੇ ਆਈ ਸੀ। ਇਹ ਉਸ ਟਾਈਮ ਹੀ ਸਰਵੇ ਹੋਇਆ ਸੀ ਤੇ ਉਦੋਂ ਵੀ ਇਹ ਸਰਵੇ ਹੋਇਆ ਸੀ, ਉਦੋਂ ਵੀ ਇਹ ਗੱਲ ਚੱਲੀ ਸੀ ਕਿ ਜਿਹੜਾ Pind Lohgarhfidde ਦੀ ਆਬਾਦੀ ਦੇ ਵਿੱਚੋਂ ਰਸਤਾ ਹੈ, ਇਹਨੂੰ ਬੰਦ ਕਰਕੇ ਇਹਦਾ ਜਿਹੜਾ ਬਦਲਾਅ ਹੈ ਉਹ ਬਾਈਪਾਸ ਕੱਢਿਆ ਜਾਵੇ।
ਸਰ, ਇਹ ਕਹਿੰਦੇ ਜੀ ਜਦੋਂ ਤੱਕ ਸਾਡੇ ਕੋਲ ਫਾਰਮ ਜਾਂ ਪ੍ਰਪੋਜ਼ਲ ਦੇ ਡਾਕੂਮੈਂਟ ਨਹੀਂ ਹੱਥ ਚ ਆਉਂਦੇ, ਅਸੀਂ ਨਾ ਧਰਨਾ ਚੱਕਣਾ ਜੀ, ਇਹ ਸੜਕ ਇਸੇ ਤਰ੍ਹਾਂ ਜਾਮ ਰੱਖਾਂਗੇ।
ਗਵਰਨਮੈਂਟ ਕੋਲ ਗਈ ਹੈ ਨਾ।
ਗਵਰਨਮੈਂਟ ਕੋਲ ਗਈ ਹੈ, ਪਰ ਗਵਰਨਮੈਂਟ ਦੇ ਇੱਥੇ ਐਸਡੀਓ ਖੜੇ ਸੀਗੇ ਜੀ, ਉਹ ਕਹਿੰਦੇ ਸਾਡੇ ਕੋਲ ਇੱਕ ਪ੍ਰਪੋਜ਼ਲ ਨਹੀਂ ਆਈ। ਇਹ ਗੱਲਾਂ ਦੇ ਕੜਾਹ ਬਣਾ ਰਹੇ ਜੀ ਸਾਰੇ।
ਇਹਦਾ ਮਤਲਬ ਤਾਂ ਇਹ ਹੈ ਜੀ, ਜਿਵੇਂ ਅੰਬੂਜਾ ਪਹਿਲਾਂ ਬੁੱਧੂ ਬਣਾਉਂਦੀ ਹੈ ਇਲਾਕੇ ਦਾ, ਉਸੇ ਤਰ੍ਹਾਂ ਹੁਣ ਬੁੱਧੂ ਬਣਾਇਆ ਜਾ ਰਿਹਾ।
ਦੇਖੋ ਕਿੱਡੀ ਕਮਾਲ ਦੀ ਗੱਲ ਹੋ ਗਈ ਆ। 4 ਘੰਟੇ ਪਹਿਲਾਂ ਕਹੀ ਜਾਂਦੇ ਸੀ ਕਿ ਅਸੀਂ 15-20 ਦਿਨ ਦੀ ਗੱਲ ਹੈ, ਸਾਨੂੰ ਇੱਕ ਮਹੀਨਾ ਦੇ ਦਿਓ, ਸੜਕ ਤਾਂ ਬਣ ਕੇ ਤਿਆਰ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਇੱਕ ਛੱਡੋ, ਤੁਸੀਂ ਦੋ ਲੈ ਲਓ। ਕਹਿੰਦੇ ਨਹੀਂ, ਦੋ ਤੋਂ ਤਿੰਨ ਲੱਗ ਜਾਂਦੇ। ਅਸੀਂ 6 ਮਹੀਨੇ ਤੱਕ ਆ ਗਏ ਵੀ ਤੁਹਾਨੂੰ 6 ਮਹੀਨੇ ਦਿੱਤੇ ਤੁਸੀਂ ਸਾਡੀ ਸੜਕ ਤੇ। ਹੁਣ ਦੇਖੋ ਕਮਾਲ ਹੋ ਗਈ, ਇਹ ਉਹ ਕਹਿੰਦੇ ਸਾਡੇ ਕੋਲ ਪ੍ਰਪੋਜ਼ਲ ਹੀ ਹੈ ਨਹੀਂ। ਜਦੋਂ ਇਹ ਸੀਗੇ 2005-6 ਦੇ ਅਰਾਊਂਡ ਜਿਨ੍ਹਾਂ ਦੀ ਗੱਲ ਕਰੀ ਜਾ ਰਹੀ ਹੈ, ਉਹ ਬੀਬੀ ਪ੍ਰੈਗਨੈਂਟ ਸੀ, ਉਹਦਾ ਬੱਚਾ ਮਾਰਿਆ ਗਿਆ ਕੁੱਖ 'ਚ, ਉਹ ਬੀਬੀ ਦੇ ਸਣੇ ਟਰੱਕ ਦੇ ਥੱਲੇ ਆ ਕੇ। ਉਦੋਂ ਵੀ ਤੁਸੀਂ ਆਏ ਸੀ ਜਨਾਬ, ਅਸੀਂ ਛੋਟੇ ਸੀ ਉਦੋਂ ਵੀ ਤੁਸੀਂ ਆਏ।
ਮੈਨੂੰ ਲੱਗਦਾ ਹੈ 2005
ਸੁਣੋ, ਨਹੀਂ ਲੱਗਣਾ ਨਹੀਂ, ਅਸੀਂ ਲੱਗਣ ਲਾ ਦਿੰਦੇ ਆ। ਉਹ ਸੁਣੋ ਤਾਂ ਸਹੀ ਗੱਲ, ਤੁਸੀਂ ਆਏ ਸੀ
ਤੁਸੀਂ
ਜਨਾਬ। ਅਸੀਂ ਕਹਿਣ ਦੀ ਗੱਲੇ ਨਹੀਂ ਕਰਦੇ, ਸਾਡਾ ਬੱਚਾ ਚਲਿਆ ਗਿਆ, ਕੱਲ੍ਹ ਨੂੰ ਅਸੀਂ ਮਰ ਜਾਂਗੇ। ਤੁਸੀਂ ਸੈਲਰੀਆਂ ਲੈਂਦੇ ਹੋ, ਆਪਣੇ ਘਰੇ ਬਹਿ ਕੇ ਟੌਰ ਨਾਲ ਘੁੰਮਦੇ ਫਿਰਦੇ ਹੋ, ਚੰਡੀਗੜ੍ਹ ਰਹਿੰਦੇ ਹੋ। ਤੁਸੀਂ ਉਦੋਂ ਕਹਿ ਕੇ 2000 ਸਰ 2005 ਚ ਕਹਿ ਕੇ ਗਏ ਨੇ, ਅੱਜ 2024 ਚੱਲੀ ਜਾਂਦਾ।
ਚੰਡੀਗੜ੍ਹ ਨਹੀਂ ਰਹਿੰਦੇ ਜੀ, ਇੱਥੇ ਹੀ ਰਹਿੰਦੇ ਜੀ।
ਇਹਨਾਂ ਨੂੰ ਪੁੱਛੋ ਮਾੜਾ ਜਿਹਾ, 19 ਸਾਲ ਹੋ ਗਏ, ਕੁਛ ਹੈ?
ਅਸਲ ਇਹਨਾਂ ਨੂੰ ਦਰਦ ਕੋਈ ਨਹੀਂ ਹੈਗਾ ਇਸ ਟਾਈਮ ਵੀ, ਠੀਕ ਹੈ ਜੀ। ਦੂਜੀ ਗੱਲ ਇਹ ਹੈ, ਕੱਲ੍ਹ ਨੂੰ ਇਹਨਾਂ ਨੂੰ ਨਾ ਇਹਨਾਂ ਦੇ ਜਿੰਨੇ ਸਕੂਲ ਬੱਚੇ ਜਾਂਦੇ ਆ, ਬੱਸਾਂ 'ਚ ਬਹਿੰਦੇ ਆ ਸਕੂਲ 'ਚ, ਠੀਕ ਹੈ ਜੀ, ਇਹਨਾਂ ਦੇ ਬੱਚੇ ਵੀ ਐਕਣੀ ਸਕੂਟਰਾਂ ਮੋਟਰਸਾਈਕਲਾਂ ਤੇ ਜਾਣ, ਸਾਈਕਲਾਂ ਤੇ ਜਾਣ, ਅਸੀਂ ਬੱਸਾਂ ਨਹੀਂ ਜਾਣ ਦੇਣੀਆਂ ਇਹਨਾਂ ਦੀਆਂ। ਫੇਰ ਇਹਨਾਂ ਨੂੰ ਪੁੱਛਾਂਗੇ ਭਾਈ ਕਿਆ ਭਾਅ ਬੀਤਦੀ ਆ, ਕਿ ਉਹ ਸਾਡੇ ਬੱਚੇ ਬੱਚੇ ਨਹੀਂ, ਇਹਨਾਂ ਦੇ ਬੱਚੇ ਬੱਚੇ ਆ ਜੀ।
ਅੱਜ 2024 ਦੇ ਵਿੱਚ ਇੱਥੇ ਰੋਜ਼ ਦੇ 5000 ਟਰੱਕ ਲੰਘਦੇ ਨੇ। ਜਦੋਂ ਤੁਸੀਂ ਸੜਕ ਦੀ ਤੁਸੀਂ ਦਿਖਾ ਦਿਓ, ਆਪਣੇ ਕੈਮਰੇ 'ਚ ਦਿਖਾ ਦਿਓ, ਇਹਨਾਂ ਦੋਨਾਂ ਦੇ ਵਿੱਚ ਜੇ ਗੱਡੀ ਕ੍ਰਾਸ ਕਰਨੀ ਹੋਵੇ ਤਾਂ ਬੰਦਾ ਆਪਣੇ ਆਪ ਮਰਦਾ। ਸਾਡਾ ਸਰਪੰਚ ਖਾ ਲਿਆ, ਸਾਡੇ ਬੱਚੇ ਖਾ ਲਏ, ਇਹਨਾਂ ਦੇ ਪ੍ਰਦੂਸ਼ਣ ਸਾਡੇ ਘਰਾਂ ਤੱਕ ਆ ਗਏ, ਸਾਡੇ ਕੈਂਸਰ ਦੀਆਂ ਡੈਥਾਂ ਨੇ। ਅਸੀਂ 2.5 ਸਾਲ ਤੋਂ ਧਰਨਾ ਲਾਇਆ ਤੇ ਉੱਤੋਂ ਹੁਣ ਜੇ ਅਸੀਂ ਸੜਕ ਤੇ ਆਉਂਦੇ, ਸਾਡੇ ਬੱਚੇ ਸੇਫ ਨਹੀਂ ਹੈਗੇ। ਹੁਣ ਜਦੋਂ ਅਸੀਂ ਗੱਲ ਕਰਦੇ ਨੇ, ਸਾਨੂੰ ਅੱਗਿਓਂ ਕਹਿ ਕੇ ਚਲੇ ਜਾਂਦੇ ਨੇ ਪ੍ਰਪੋਜ਼ਲ ਚੱਲੀ ਜਾਂਦੀ ਆ। ਲੱਖ ਦੀ ਲਾਹਨਤ ਤੁਹਾਨੂੰ ਜੰਮਣੇ ਤੇ, ਲੱਖ ਦੀ ਲਾਹਨਤ ਤੁਹਾਨੂੰ ਜੰਮਣੇ ਦੀਆਂ ਕੁੱਖਾਂ ਤੇ।
ਤੁਹਾਡੀ ਨੌਲੇਜ ਦੇ ਵਿੱਚ ਹੈਗਾ ਇਸ ਤਰ੍ਹਾਂ ਦਾ? ਕਿਉਂਕਿ
ਹਾਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸਤਾ ਕਿ ਮੈਨੂੰ ਕੰਪਨੀ ਨੇ ਆਥੋਰਾਈਜ਼ ਨਹੀਂ ਕੀਤਾ ਹੈ ਪਰ ਦੱਸਣ ਨੂੰ ਨਾ, ਮਤਲਬ ਇਸ ਤਰ੍ਹਾਂ ਕਮਿਊਨੀਕੇਸ਼ਨ ਕਰਨ ਨੂੰ। ਸੇ ਅਸੀਂ ਪਿੰਡ ਵਾਲਿਆਂ ਨਾਲ ਸਵੇਰੇ ਮੈਂ ਆਇਆ ਸੀ, ਭਾਜੀ ਨਾਲ ਮਿਲਿਆ ਸੀ ਇਹਨਾਂ ਨਾਲ, ਔਰ ਜੋ ਵੀ ਬਣਦਾ ਹੁੰਦਾ ਹੈ ਸਾਡੇ ਵਰਗੋਂ ਆਪਾਂ ਪਿੰਡ ਨਾਲ ਗੱਲ ਕਰਕੇ ਉਹਨਾਂ ਲਈ ਕਰਾਂਗੇ ਉਹਦੇ ਬਾਰੇ।
ਚਲੋ ਪਰਿਵਾਰ ਨੂੰ ਜਿਹੜਾ ਘਾਟਾ ਇਹ ਪਿਆ ਜੀ ਸਰ, ਇਹਦੇ ਵਿੱਚ ਚਲੋ ਇੱਕ ਤਾਂ ਕਹਿੰਦੇ ਜੀ ਵੀ ਇੰਸ਼ੋਰੈਂਸ ਵੱਲੋਂ ਮਿਲ ਜਾਣੇ, ਉਹ ਤਾਂ ਚਲੋ ਮਿਲ ਜਾਣੇ, ਪਰ ਤੁਹਾਡਾ ਮੁਲਾਜ਼ਮ ਵੀ ਹੈ ਉਹ ਵੀਰ ਜੀ, ਤੇ ਨਾਲ ਇੱਕ ਫੈਕਟਰੀ ਦੀ ਵੀ ਜਿਹੜੀ ਹੈਗੀ ਹੈ ਸਮਾਜ ਦੇ ਤੌਰ ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਜੀ, ਫਰਜ਼ ਹੁੰਦਾ ਉੱਥੇ ਜਿਹੜੀ ਫੈਕਟਰੀ ਹੈ ਨਾ ਜੀ, ਤਾਂ ਉਹਦੇ ਲਈ ਫੈਕਟਰੀ ਕੀ ਇਸ ਪਰਿਵਾਰ ਦੇ ਲਈ ਕਰ ਰਹੀ ਹੈ ਜੀ?
ਦੇਖੋ, ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਇਸ ਤਰ੍ਹਾਂ ਮੈਂ ਸਟੇਟਮੈਂਟ ਨਹੀਂ ਦੇ ਪਾ ਰਿਹਾ, ਫਿਰ ਵੀ ਮੈਂ ਇੰਨਾ ਦੱਸ ਸਕਦਾ ਕਿ ਜਿਹੜੇ ਜਿੰਨੇ ਵੀ ਸਾਡੇ ਲਾਗੇ ਛਾਗੇ ਦੇ ਪਿੰਡ ਹੈ, ਸਾਡਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਲਈ ਟਾਈਮ ਟਾਈਮ ਤੇ ਸਿਰ ਆਪਾਂ ਕੁਛ ਨਾ ਕੁਛ ਉਹਨਾਂ ਦੀ ਭਲਾਈ ਲਈ ਕਰਦੇ ਰਹੀਏ।
ਜੀ,
ਹੁਣ ਇਹ ਅਨਸੁਖਾਵਾਂ ਜਿਹੜਾ, ਬਿਲਕੁਲ ਬਿਲਕੁਲ ਜੀ।
ਇਸ ਪਰਿਵਾਰ ਦੇ ਨਾਲ ਜ਼ਰੂਰ ਕਰੋਗੇ ਜੀ?
ਦੇਖੋ ਜੀ, ਸਾਡੇ ਪਰਿਵਾਰ ਦੀ ਤਰ੍ਹਾਂ ਹੈ, ਸਾਡਾ EMPLOYEE ਹੈ ਉਹ, ਤੇ ਈਵਨ ਕਿ ਜਿੰਨੇ ਵੀ ਸਾਡੇ ਲਾਗੇ ਛਾਗੇ ਦੇ ਪਿੰਡ ਹੈ, ਸਾਰੇ ਪਰਿਵਾਰ ਦੀ ਤਰ੍ਹਾਂ ਹੀ ਹੈ ਸਾਡੇ ਲਈ।
ਜੀ।
ਤੇ ਇਸ ਤਰ੍ਹਾਂ ਦੀ ਜਿਹੜੀ ਅਣਸੁਖਾਵੀਂ ਘਟਨਾ ਹੋਈ ਹੈ, ਪਹਿਲੇ ਤਾਂ ਉਹਦੇ ਲਈ ਬਹੁਤ ਹੀ ਸਾਨੂੰ ਵੀ ਬਹੁਤ ਦੁੱਖ ਹੈ, ਈਵਨ ਕਿ ਸਾਡੀ ਮੈਨੇਜਮੈਂਟ ਨੂੰ ਬਹੁਤ ਬੜਾ ਦੁੱਖ ਹੈ ਜੀ। ਮੈਂ ਇੰਨਾ ਹੀ ਕਹਿ ਸਕਦਾ, ਮੈਂ ਇੰਨਾ ਹੀ ਕਹਿ ਸਕਦਾ ਜੀ।
ਸਰ, ਤੁਸੀਂ ਭਲਾਈ ਵਾਲੀ ਗੱਲ ਕੀਤੀ ਹੈ ਤੇ ਉਹਦੇ ਵਿੱਚ ਭਲਾਈ ਤਾਂ ਉਰੇ ਜਿਹੜੀ ਪਹਿਲਾਂ ਵੀ ਇੱਕ ਜਿਹੜਾ ਹੁਣ ਕੱਲ੍ਹ ਹੀ ਇੱਕ ਜਿਹੜਾ ਭੋਗ ਪਿਆ ਨਾ, ਸਰਦਾਰ ਸੰਤ ਸਿੰਘ ਦਾ ਭੋਗ ਪਿਆ, ਸਾਬਕਾ ਸਰਪੰਚ ਸੀ ਉਹ, ਇੱਥੇ ਇਸੀ ਜਗ੍ਹਾ ਐਕਸੀਡੈਂਟ ਹੁੰਦਾ ਹੈ ਤੇ ਉਹਨਾਂ ਵੱਲੋਂ ਇਹ ਦੇਖੋ, ਇਹ ਸਰਪੰਚ ਸਾਹਿਬ ਖੜੇ ਆ, ਇਹਨਾਂ ਵੱਲੋਂ ਤੁਹਾਨੂੰ ਇੱਕ ਪ੍ਰਪੋਜ਼ਲ ਦਿੱਤਾ ਗਿਆ।
ਜੀ ਜੀ ਜੀ। ਮੈਂ ਇਹਨਾਂ ਦੇ ਵੀ ਇੱਕ ਗੱਲ ਮੈਂ ਇਹਨਾਂ ਦੇ ਵੀ ਚੇਤੇ ਕਰਾ ਦਿੰਦਾ, ਇਹ ਹੁਣ ਕਾਫੀ ਟਾਈਮ ਇੱਥੋਂ ਚੇਂਜ ਹੋਏ ਸੀ, ਕਾਫੀ ਟਾਈਮ ਬਾਅਦ ਵਾਪਸ ਆਏ ਆ। ਇਹਨਾਂ ਦੇ ਟਾਈਮ ਦੇ ਵਿੱਚ ਹੀ ਇੱਕ ਪੈਟਰੋਲ ਪੰਪ ਤੇ ਹਾਦਸਾ ਹੋਇਆ ਸੀ, ਲੇਡੀ ਟਰੱਕ ਥੱਲੇ ਆਈ ਸੀ। ਇਹ ਉਸ ਟਾਈਮ ਹੀ ਸਰਵੇ ਹੋਇਆ ਸੀ, ਉਦੋਂ ਫਾਊਂਡੇਸ਼ਨ ਦੇ ਹੈੱਡ ਸੀਗੇ, ਹੁਣ ਵੀ ਹੈੱਡ ਹੀ ਹੈ ਜੀ। ਤੇ ਉਦੋਂ ਵੀ ਇਹ ਸਰਵੇ ਹੋਇਆ ਸੀ, ਉਦੋਂ ਵੀ ਇਹ ਗੱਲ ਚੱਲੀ ਸੀ ਕਿ ਜਿਹੜਾ Pind Lohgarhfidde ਦੀ ਆਬਾਦੀ ਦੇ ਵਿੱਚੋਂ ਰਸਤਾ ਹੈ, ਇਹਨੂੰ ਬੰਦ ਕਰਕੇ ਇਹਦਾ ਜਿਹੜਾ ਬਦਲਾਅ ਹੈ ਉਹ ਬਾਈਪਾਸ ਕੱਢਿਆ ਜਾਵੇ।
ਉਹ ਗੱਲਾਂ ਨਾਲ ਸੀ ਜਾਂ ਕੋਈ ਕਾਗਜ਼ਪਾਈ?
ਸਰ ਇਹ ਕਹਿੰਦੇ ਜੀ ਜਦੋਂ ਤੱਕ ਸਾਡੇ ਕੋਲ ਫਾਰਮ ਜਾਂ ਪ੍ਰਪੋਜ਼ਲ ਦੇ ਡਾਕੂਮੈਂਟ ਨਹੀਂ ਹੱਥ 'ਚ ਆਉਂਦੇ, ਅਸੀਂ ਨਾ ਧਰਨਾ ਚੱਕਣਾ ਜੀ, ਇਹ ਸੜਕ ਇਸੇ ਤਰ੍ਹਾਂ ਜਾਮ ਰੱਖਾਂਗੇ ਜੀ। ਤੇ ਤੁਸੀਂ ਉੱਤੇ ਗੱਲ ਕਰ ਰਹੇ ਹੋ, ਤੁਹਾਡੇ ਕੰਟੈਕਟ ਦੇ ਵਿੱਚ ਹੈ ਜੀ ਉੱਥੇ ਇੱਥੇ ਡਾਇਰੈਕਟ?
ਦੇਖੋ, ਹਾਂ ਬਿਲਕੁਲ ਹੈ। ਜਿਹੜਾ ਇਹ ਪਹਿਲੇ ਗੱਲ ਹੋਈ ਸੀ ਕਿ ਇਸ ਏਰੀਏ 'ਚ ਜਿਹੜਾ ਆਹ ਸੜਕ ਛੋਟੀ ਹੈ, ਤੇ ਪ੍ਰਪੋਜ਼ਲ ਇਹ ਸੀਗੀ ਕਿ ਇੱਧਰੋਂ ਡਾਇਰੈਕਟ ਆਪਾਂ ਸੜਕ ਕੱਢ ਕੇ ਨਾ ਉੱਥੇ ਪਰਲੇ ਪਾਸੇ ਨੂੰ ਦਬੁਰਜੀ ਕੋਲ ਜਾ ਕੇ ਉਹ ਨਿਕਲੇਗੀ, ਤਾਂ ਇੱਥੇ ਲੋਡ ਘੱਟ ਹੋਏਗਾ ਤੇ ਸੇਫ।
ਜੀ ਹਾਂਜੀ। ਪ੍ਰਪੋਜ਼ਲ ਗਈ ਹੈ ਜੀ, ਮਤਲਬ ਕਿ ਇਹ ਚੱਲ ਗਈ ਗਵਰਨਮੈਂਟ ਕੋਲ ਗਈ ਹੈ, ਗਵਰਨਮੈਂਟ ਕੋਲ ਗਈ ਹੈ, ਪਰ ਗਵਰਨਮੈਂਟ ਦੇ ਇੱਥੇ ਐਸਡੀਓ ਖੜੇ ਸੀਗੇ ਜੀ, ਉਹ ਕਹਿੰਦੇ ਸਾਡੇ ਕੋਲ ਇੱਕ ਪ੍ਰਪੋਜ਼ਲ ਨਹੀਂ ਆਈ, ਇਹ ਗੱਲਾਂ ਦੇ ਕੜਾਹ ਬਣਾ ਰਹੇ ਜੀ ਸਾਰੇ।
ਗਵਰਨਮੈਂਟ, ਦੇਖੋ ਜੀ, ਆਹ ਚੀਜ਼ ਗਵਰਨਮੈਂਟ ਕੋਲ ਗਈ ਹੈ ਨਾ। ਨਹੀਂ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ ਜੀ।
ਇਹਦਾ ਮਤਲਬ ਤਾਂ ਇਹ ਹੈ ਜੀ ਕਿ ਜੋ ਗੱਲ ਅੱਜ ਦੁਪਹਿਰੇ ਇਹਨਾਂ ਦੇ ਹੈੱਡ ਨੇ ਬੋਲੀ ਹੈ, ਮੁਖੀਜਾ ਜੀ ਨੇ ਬੋਲੀ ਐਸਐਚਓ ਸਾਹਿਬ ਨੂੰ, ਅਤੇ ਸਪੀਕਰ ਤੇ ਸੀ ਫੋਨ, ਅਸੀਂ ਸਾਰੇ ਸੁਣ ਰਹੇ ਸੀ, ਮੈਂ ਇਕੱਲਾ ਨਹੀਂ, ਸਾਰੇ ਸੁਣ ਰਹੇ ਸੀ ਕਿ ਪ੍ਰਪੋਜ਼ਲ ਹੈ ਜਿਹੜੀ ਉਹ PWD ਕੋਲ ਪਹੁੰਚ ਚੁੱਕੀ ਹੈ, ਆਉਣ ਵਾਲੇ 15-20 ਦਿਨਾਂ ਦੇ ਵਿੱਚ ਇਸ ਪ੍ਰਪੋਜ਼ਲ ਤੇ ਕੰਮ ਸ਼ੁਰੂ ਹੋ ਜਾਏਗਾ।
ਸੁਣੋ ਜੀ,
ਤੇ ਜਦੋਂ ਹੁਣ ਐਸਡੀਓ ਕੌਣ ਆਏ ਆ PWD ਤੋਂ, ਉਹ ਆਏ ਆ ਤੇ ਉਹ ਕੋਰਾ ਜਵਾਬ ਹੀ ਦੇ ਰਹੇ ਜੀ ਕਿ ਸਾਡੇ ਕੋਲ ਤਾਂ ਕੋਈ ਪ੍ਰਪੋਜ਼ਲ ਹੀ ਨਹੀਂ ਹੈ ਇਦਾਂ ਦੀ।
ਸਪੀਡ ਪੋਸਟ ਤਾਂ ਨਹੀਂ ਕੀਤੀ ਹੋਈ ਜੀ ਕਿਤੇ?
ਨਾ ਨਾ ਜੀ,
ਇਹਦਾ ਮਤਲਬ ਤਾਂ ਇਹ ਹੈ ਜੀ, ਜਿਵੇਂ ਅੰਬੂਜਾ ਪਹਿਲਾਂ ਬੁੱਧੂ ਬਣਾਉਂਦੀ ਹੈ ਇਲਾਕੇ ਦਾ, ਉਸੇ ਤਰ੍ਹਾਂ ਹੁਣ ਬੁੱਧੂ ਬਣਾਇਆ ਜਾ ਰਿਹਾ।
ਨਹੀਂ ਨਹੀਂ, ਦੇਖੋ ਕਿੱਡੀ ਕਮਾਲ ਦੀ ਗੱਲ ਹੋ ਗਈ ਆ। 4 ਘੰਟੇ ਪਹਿਲਾਂ ਕਹੀ ਜਾਂਦੇ ਸੀ ਕਿ ਅਸੀਂ 15-20 ਦਿਨ ਦੀ ਗੱਲ ਹੈ, ਸਾਨੂੰ 1 ਮਹੀਨਾ ਦੇ ਦਿਓ, ਸੜਕ ਤਾਂ ਬਣ ਕੇ ਤਿਆਰ ਹੋਊਗੀ। ਅਸੀਂ ਇਹਨਾਂ ਨੂੰ ਕਿਹਾ ਇੱਕ ਛੱਡੋ, ਤੁਸੀਂ 2 ਲੈ ਲਓ, ਕਹਿੰਦੇ ਨਹੀਂ 2 ਤੋਂ 3 ਲੱਗ ਜਾਂਦੇ। ਅਸੀਂ 6 ਮਹੀਨੇ ਤੱਕ ਆ ਗਏ ਵੀ ਤੁਹਾਨੂੰ 6 ਮਹੀਨੇ ਦਿੱਤੇ ਤੁਸੀਂ ਸਾਡੀ ਸੜਕ ਤੇ। ਹੁਣ ਦੇਖੋ ਕਮਾਲ ਹੋ ਗਈ, ਇਹ ਉਹ ਕਹਿੰਦੇ ਸਾਡੇ ਕੋਲ ਪ੍ਰਪੋਜ਼ਲ ਹੀ ਹੈ ਨਹੀਂ।
ਦੇਖੋ ਮੈਨੂੰ ਲੱਗਦਾ ਕਿ ਦੇਖਣਾ ਪੈਣਾ ਹੈ ਕਿ
ਤੇ ਦੂਜੀ ਗੱਲ ਇਹਨਾਂ ਸਰ ਦੀ ਵੀ ਗੱਲ ਕਰ ਲਾਂ ਇੱਕ ਮਿੰਟ।
ਹਾਂਜੀ,
ਇਹੀ ਪੰਜਾਬੀ ਚ ਕਹਾਵਤ ਆ ਵੀ ਮੁੰਡੇ ਦੇ ਜਾਣੇ ਲੱਡੂ ਖਵਾ ਜਾਣੇ, ਹਨਾ? ਜਦੋਂ ਇਹ ਸੀਗੇ 2005-6 ਦੇ ਅਰਾਊਂਡ, ਜਿਨ੍ਹਾਂ ਦੀ ਗੱਲ ਕਰੀ ਜਾ ਰਹੀ ਆ, ਉਹ ਬੀਬੀ ਪ੍ਰੈਗਨੈਂਟ ਸੀ, ਉਹਦਾ ਬੱਚਾ ਮਾਰਿਆ ਗਿਆ ਕੁੱਖ 'ਚ ਉਹ ਬੀਬੀ ਦੇ ਸਣੇ ਟਰੱਕ ਦੇ ਥੱਲੇ ਆ ਕੇ। ਉਦੋਂ ਵੀ ਤੁਸੀਂ ਆਏ ਸੀ ਜਨਾਬ, ਅਸੀਂ ਛੋਟੇ ਸੀ ਉਦੋਂ ਵੀ ਤੁਸੀਂ ਆਏ।
ਮੈਨੂੰ ਲੱਗਦਾ ਹੈ 2005
ਸੁਣੋ, ਨਹੀਂ ਲੱਗਣਾ ਨਹੀਂ, ਅਸੀਂ ਲੱਗਣ ਲਾ ਦਿੰਦੇ ਆ। ਉਹ ਸੁਣੋ ਤਾਂ ਸਹੀ ਗੱਲ, ਤੁਸੀਂ ਆਏ ਸੀ ਜਨਾਬ।
ਤੁਸੀਂ ਕਹਿ ਸਕਦੇ ਹੋ ਜੀ ਜੋ ਵੀ ਸਕਦੇ ਬਸ।
ਅਸੀਂ ਕਹਿਣ ਦੀ ਗੱਲੇ ਨਹੀਂ ਕਰਦੇ, ਸਾਡਾ ਬੱਚਾ ਚਲਿਆ ਗਿਆ, ਕੱਲ੍ਹ ਨੂੰ ਅਸੀਂ ਮਰ ਜਾਂਗੇ। ਤੁਸੀਂ ਸੈਲਰੀਆਂ ਲੈਂਦੇ ਹੋ, ਆਪਣੇ ਘਰੇ ਬਹਿ ਕੇ ਟੌਰ ਨਾਲ ਘੁੰਮਦੇ ਫਿਰਦੇ ਹੋ, ਚੰਡੀਗੜ੍ਹ ਰਹਿੰਦੇ ਹੋ।
ਨਹੀਂ, ਚੰਡੀਗੜ੍ਹ ਨਹੀਂ ਰਹਿੰਦੇ, ਇੱਥੇ ਹੀ ਰਹਿੰਦੇ ਜੀ।
ਤੁਸੀਂ ਉਦੋਂ ਕਹਿ ਕੇ 2000 ਸਰ 2005 ਚ ਕਹਿ ਕੇ ਗਏ ਨੇ, ਅੱਜ 2024 ਚੱਲੀ ਜਾਂਦਾ। ਇਹਨਾਂ ਨੂੰ ਪੁੱਛੋ ਮਾੜਾ ਜਿਹਾ, 19 ਸਾਲ ਹੋ ਗਏ, ਕੁਛ ਹੈ?
ਬੱਸਾਂ ਕਰੋ ਬੰਦ, ਠੀਕ ਹੈ ਜੀ।
ਅਸੀਂ ਤੁਹਾਡਾ ਪਰਮ
ਹਾਂਜੀ, ਕੌਣ ਬੋਲ ਰਿਹਾ ਜੀ?
ਬੱਸਾਂ ਜਾਂਦੀਆਂ, ਇਹਨਾਂ ਦੇ ਬੱਚੇ ਭੇਜੋ।
ਕੌਣ ਬੋਲ ਰਿਹਾ ਜੀ? ਕੌਣ? ਹਾਂਜੀ ਹਾਂਜੀ ਬਾਈ, ਕੀ ਕਹਿੰਦੇ ਹੋ?
ਵੀਰ ਜੀ, ਅਸੀਂ ਇਹ ਕਹਿ ਰਹੇ ਹਾਂ, ਅਸਲ ਇਹਨਾਂ ਨੂੰ ਦਰਦ ਕੋਈ ਨਹੀਂ ਹੈਗਾ ਇਸ ਟਾਈਮ ਵੀ, ਠੀਕ ਹੈ ਜੀ।
ਹਾਂ,
ਦੂਜੀ ਗੱਲ ਇਹ ਹੈ, ਕੱਲ੍ਹ ਨੂੰ ਇਹਨਾਂ ਨੂੰ ਨਾ ਇਹਨਾਂ ਦੇ ਜਿੰਨੇ ਸਕੂਲ ਬੱਚੇ ਜਾਂਦੇ ਆ, ਬੱਸਾਂ 'ਚ ਬਹਿੰਦੇ ਆ ਸਕੂਲ 'ਚ, ਠੀਕ ਹੈ ਜੀ, ਇਹਨਾਂ ਦੇ ਬੱਚੇ ਵੀ ਐਕਣੀ ਸਕੂਟਰਾਂ ਮੋਟਰਸਾਈਕਲਾਂ ਤੇ ਜਾਣ, ਸਾਈਕਲਾਂ ਤੇ ਜਾਣ, ਅਸੀਂ ਬੱਸਾਂ ਨਹੀਂ ਜਾਣ ਦੇਣੀਆਂ ਇਹਨਾਂ ਦੀਆਂ। ਫੇਰ ਇਹਨਾਂ ਨੂੰ ਪੁੱਛਾਂਗੇ ਭਾਈ ਕਿਆ ਭਾਅ ਬੀਤਦੀ ਆ, ਕਿ ਉਹ ਸਾਡੇ ਬੱਚੇ ਬੱਚੇ ਨਹੀਂ, ਇਹਨਾਂ ਦੇ ਬੱਚੇ ਬੱਚੇ ਆ ਜੀ। ਹਰ ਵਾਰੀ ਸਾਨੂੰ ਬੇਵਕੂਫ ਬਣਾ ਕੇ ਇਹ ਪਾਸੇ ਹੁੰਦੇ ਆ ਜੀ ਇਹ।
ਇਹਨਾਂ ਦੇ ਬੱਚੇ ਇਹਨਾਂ ਦੀ ਕਲੋਨੀ ਤੋਂ ਚੱਕ ਕੇ, ਘਰ ਤੋਂ ਚੱਕ ਕੇ ਘਰ ਛੱਡੇ ਜਾਂਦੇ ਆ, ਤੇ ਇੱਥੇ ਗਰੀਬ ਪੀਸਿਆ ਜਾਂਦਾ।
ਹਾਂਜੀ ਹਾਂਜੀ, ਬਸ ਗੱਲ ਤਾਂ ਉਹੀ ਹੈ ਜੀ, ਹੁਣ ਕੋਈ ਨਹੀਂ। ਹਾਂਜੀ, ਅਸੀਂ ਫੈਸਲਾ ਕਰ ਰਹੇ ਹਾਂ ਇਹੀ ਸਰ। 2 ਘੰਟੇ ਪਹਿਲਾਂ ਆਏ ਸੀ, ਜੀ ਜੀ ਕਰਕੇ ਜਦ ਮੁੜ ਗਏ, ਜੀ ਜੀ ਕਰਕੇ ਇਹਨਾਂ ਨੇ ਹੁਣ ਮੁੜ ਜਾਣਾ।
ਠੀਕ ਹੈ, ਐਸਐਚਓ ਸਾਹਿਬ ਆ ਗਏ ਨਾ, ਇਹਨਾਂ ਨਾਲ ਗੱਲ ਹੋਈ ਸੀ ਐਸਐਚਓ ਸਰ ਨਾਲ, ਮੁਖੀਜਾ ਜੀ ਦੀ।
ਆ ਜਾਓ ਜੀ ਯਾਰ,
ਉਹ ਆਏ ਨਹੀਂ, ਉਹ ਇੱਥੇ ਆਏ ਨਹੀਂ ਹੈਗੇ ਜੀ।
ਅੱਛਾ ਅੱਛਾ ਜੀ, ਠੀਕ ਹੈ।
ਮੋਤਬਰ ਬੰਦੇ ਆ ਜਾਓ, ਦੋ ਚਾਰ ਫੈਮਿਲੀ ਵਾਲੇ ਲਿਆਓ।
ਜੀ ਠੀਕ ਹੈ ਜੀ, ਠੀਕ ਹੈ
ਮੈਡਮ ਉਹ ਬੈਠੇ ਹੋ ਘਰ 'ਚ ਤੇ ਆ ਜਾਓ। ਉਹ ਤਾਂ ਜਿਹੜੀ ਫਰਮ ਕੋਈ ਥੋੜਾ ਜੋ ਵੀ ਕੰਪਨਸੇਸ਼ਨ ਲਿਆਈ ਹੈ, ਉਹ ਲੈ ਕੇ ਗੱਲ ਕਰ ਲਿਓ।
ਜੀ।
ਆ ਜਾਓ, ਦੋ ਬੰਦੇ ਆ ਜਾਣ,
ਤਾਂ ਬਿਲਕੁਲ ਤੁਸੀਂ ਆਪਣੀ ਜਿਹੜੀ ਗੱਲ ਤੁਸੀਂ ਕਰ ਲਓ ਜੀ।
ਦੋ ਬੰਦੇ ਆ ਜਾਣ ਜੀ, ਦੋ ਪਰਿਵਾਰ ਦਾ ਬੰਦਾ ਆ ਜਾਏ ਤੇ ਦੋ ਬੰਦੇ ਦੂਸਰੇ ਆ ਜਾਓ ਬਸ।
ਆਓ ਜੀ, ਪਰਿਵਾਰਕ ਮੈਂਬਰ ਆਓ ਤੁਸੀਂ, ਠੀਕ ਹੈ। ਇੱਕ ਦੋ ਜਣੇ ਤੁਸੀਂ ਆ ਜਾਓ, ਤੁਸੀਂ ਆ ਜਾਓ, ਠੀਕ ਹੈ। ਹਾਂ।
ਸੋ ਬਿਲਕੁਲ ਕੰਪਨੀ ਦੇ ਵੱਲੋਂ ਇਹਨਾਂ ਨੂੰ ਮੁਆਵਜ਼ੇ ਦੀ ਗੱਲ ਕਹੀ ਜਾ ਰਹੀ ਹੈ, ਤੇ ਕੀ ਮੁਆਵਜ਼ਾ ਦਿੱਤਾ ਜਾਂਦਾ ਹੈ ਕੀ?
ਸਰ, ਇਹ ਤਾਂ ਕਮਾਲ ਦੀ ਗੱਲ ਇਹ ਹੋਈ ਪਈ ਆ ਭਾਜੀ। ਇਹ ਜਦੋਂ ਫੈਕਟਰੀ 1990-95 ਦੇ ਗੇੜ 'ਚ ਲੱਗੀ ਆ, ਉਦੋਂ ਦੀ ਸੜਕ ਆ, ਉਦੋਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅੱਜ 2024 ਦੇ ਵਿੱਚ ਇੱਥੇ ਰੋਜ਼ ਦੇ 5000 ਟਰੱਕ ਲੰਘਦੇ ਨੇ। ਜਦੋਂ ਤੁਸੀਂ ਸੜਕ ਦੀ ਤੁਸੀਂ ਦਿਖਾ ਦਿਓ, ਆਪਣੇ ਕੈਮਰੇ 'ਚ ਦਿਖਾ ਦਿਓ, ਇਹਨਾਂ ਦੋਨਾਂ ਦੇ ਵਿੱਚ ਜੇ ਗੱਡੀ ਕ੍ਰਾਸ ਕਰਨੀ ਹੋਵੇ ਤਾਂ ਬੰਦਾ ਆਪਣੇ ਆਪ ਮਰਦਾ। ਸਾਡਾ ਸਰਪੰਚ ਖਾ ਲਿਆ, ਸਾਡੇ ਬੱਚੇ ਖਾ ਲਏ, ਇਹਨਾਂ ਦੇ ਪ੍ਰਦੂਸ਼ਣ ਸਾਡੇ ਘਰਾਂ ਤੱਕ ਆ ਗਏ, ਸਾਡੇ ਕੈਂਸਰ ਦੀਆਂ ਡੈਥਾਂ ਨੇ। ਅਸੀਂ 2.5 ਸਾਲ ਤੋਂ ਧਰਨਾ ਲਾਇਆ ਤੇ ਉੱਤੋਂ ਹੁਣ ਜੇ ਅਸੀਂ ਸੜਕ ਤੇ ਆਉਂਦੇ, ਸਾਡੇ ਬੱਚੇ ਸੇਫ ਨਹੀਂ ਹੈਗੇ। ਹੁਣ ਜਦੋਂ ਅਸੀਂ ਗੱਲ ਕਰਦੇ ਨੇ, ਸਾਨੂੰ ਅੱਗਿਓਂ ਕਹਿ ਕੇ ਚਲੇ ਜਾਂਦੇ ਨੇ ਪ੍ਰਪੋਜ਼ਲ ਚੱਲੀ ਜਾਂਦੀ ਆ। ਲੱਖ ਦੀ ਲਾਹਨਤ ਤੁਹਾਨੂੰ ਜੰਮਣੇ ਤੇ, ਲੱਖ ਦੀ ਲਾਹਨਤ ਤੁਹਾਨੂੰ ਜੰਮਣੇ ਦੀਆਂ ਕੁੱਖਾਂ ਤੇ, ਜਿਨ੍ਹਾਂ ਨੇ ਐਡੇ ਐਡੇ ਝੂਠ ਬੋਲੀ ਜਾਂਦੇ ਹੋ। ਪ੍ਰਪੋਜ਼ਲ ਦਿੱਤੀ ਆ, 19 ਸਾਲ ਹੋ ਗਏ ਬਾਈ ਜੀ, ਕੋਈ 2-4 ਘੰਟੇ ਦੀ ਗੱਲ ਨਹੀਂ।
ਇੱਕ ਸਰਵਾ ਨਾ ਜੀ 95 ਦੇ ਵਿੱਚ ਇਹਨਾਂ ਨੇ,
ਉੱਥੇ ਸਰਵੇ ਹੋਇਆ, ਉੱਥੇ ਬੁਰਜੀਆਂ ਲੱਗੀਆਂ, ਬਕਾਇਦਾ ਸਾਰਾ ਕੁਝ ਹੋਇਆ ਪਿਆ। ਤੇ ਇਹ ਸਾਨੂੰ ਦੁਪਹਿਰੇ ਕਹਿੰਦੇ ਆ ਕਿ ਸਾਡੀ ਗੱਲ ਹੋ ਗਈ, 3 ਮਹੀਨੇ 'ਚ ਕੰਮ ਹੋ ਜਾਊਗਾ।
ਠੀਕ ਹੈ,
ਅਸੀਂ ਫੇਰ 6 ਦਿੱਤੇ ਵੀ 6 ਲੈ ਲਓ, ਲਿਖ ਕੇ ਦਿਓ ਸਾਨੂੰ।
ਪਰ ਉਹ PWD ਵਾਲੇ ਕਹਿੰਦੇ ਕੋਈ ਗੱਲ ਨਹੀਂ ਹੋਈ, ਉਹ ਕਹਿੰਦੇ ਕੋਈ ਗੱਲ ਨਹੀਂ।
ਮੁੱਕਰ ਗਏ। ਦੇਖੋ ਤਾਂ ਅਸੀਂ ਕਮਾਲੇ ਹੋਈ ਪਈ ਆ।
ਤੇ ਇਹ ਬਿਲਕੁਲ ਇੱਕ ਜਣਾ। ਹਾਂਜੀ ਬਾਈ ਜੀ,
ਇੱਕ ਨਾ ਜੀ ਸੰਨ 95 ਤੋਂ ਲੈ ਕੇ ਨਾ ਸਰਵਾ ਪਹਿਲੇ ਬਾਹਰ ਨੂੰ ਹੋਇਆ ਸੀ। ਇਹ ਕਹਿੰਦੇ ਐਮਰਜੈਂਸੀ ਰੋਡ ਆ, ਸਾਡੇ ਕੋਲ ਰੋਡ ਹੈ ਨਹੀਂ ਆ। ਮੇਰਾ ਸਾਰੇ ਦਾ ਸਾਰਾ ਮਕਾਨ ਢਹਿਆ, ਅਸੀਂ ਇੱਕ ਸਾਲ ਪੂਰੇ ਡੰਗਰ ਤੰਬੂ ਲਾ ਕੇ ਕੱਢੇ ਨੇ, ਆਪ ਵੀ ਅਸੀਂ ਬਾਹਰ ਰਹੇ ਆ। ਪਰ 95 ਤੋਂ ਬਾਅਦ ਅੱਜ ਤੱਕ ਉਹ ਸਰਵਾ ਇਹਨਾਂ ਦੀਆਂ ਫਾਈਲਾਂ ਵਿੱਚ ਆ। ਉਹ ਮੇਰਾ ਖਿਆਲ ਰੋਡ ਤੇ ਨਹੀਂ ਆਇਆ, ਨਾ ਇਹਨਾਂ ਦੇ ਮੈਪ ਤੇ ਆਇਆ।
ਇਹ ਬਾਈ ਜੀ ਤੁਹਾਡੀ ਵੀ ਕਮਜ਼ੋਰੀ ਆ ਫਿਰ, ਤੁਸੀਂ ਇਕੱਲਾ ਹੀ ਪਿੰਡ, ਤੁਹਾਡੇ ਨਾਲ ਇਲਾਕਾ ਕੋਈ ਸਾਥ ਨਹੀਂ ਦਿੰਦਾ ਕੀ?
ਕਮਜ਼ੋਰੀ ਇਲਾਕਾ ਭਾਜੀ, ਜਿਹਨੂੰ ਦੁੱਖ ਲੱਗਦਾ, ਜਿਹਦਾ ਮਕਾਨ ਢਹਿ ਗਿਆ ਉਹ ਖੜਾ ਏ, ਬਾਕੀ ਪਿੰਡ ਵਾਲੇ ਤਾੜੀਆਂ ਮਾਰ।
ਨਹੀਂ ਨਹੀਂ, ਤੁਸੀਂ ਵੀ ਤਾਂ ਬਾਈ ਜੀ ਮੇਰੀ ਗੁੱਸਾ ਨਾ ਕਰਿਓ, ਫੈਕਟਰੀ ਦੇ ਵਿੱਚ ਨੌਕਰੀਆਂ ਲੈਣ ਨੂੰ ਆ ਭੀੜ ਲਾ ਲੈਂਦੇ ਤੁਸੀਂ, ਪਰ ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਬੱਚੇ ਸੇਫ ਕਿਵੇਂ ਕਰਨੇ, ਉਹ ਕਿਸੇ ਨੂੰ ਨਹੀਂ ਪਰਵਾਹ ਇੱਥੇ ਹੈਗੀ ਜੀ।
ਇੱਥੇ ਭਾਜੀ ਅਸੀਂ ਤਾਂ ਬਹੁਤ ਜ਼ੋਰ ਵੀ ਲਾ ਲਿਆ, ਜਾਮ ਵੀ ਲਾ ਲਏ, ਜੇ ਉੱਥੇ ਨੂੰ ਵੀ ਜਾਂਦੇ ਆ ਤਾਂ ਵੀ ਅਸੀਂ ਤਾਂ ਹਰ ਟਾਈਮ ਖੜਦੇ ਆ, ਲੇਕਿਨ ਉਲਟਾ ਜਦੋਂ ਕੋਈ ਬੰਦਾ ਹੁੰਦਾ ਇਹ ਜ਼ੋਰ ਲਾ ਕੇ ਪਰਚੇ ਪਾਉਣ ਤੱਕ ਸਾਡੇ ਤੇ ਆ ਜਾਂਦੇ, ਫਿਰ ਅਸੀਂ ਕੀ ਕਰੀਏ?
ਬਿਲਕੁਲ ਇਸ ਵਕਤ ਜਿਹੜਾ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋ ਰਹੀ ਹੈ, ਕੀ ਮੁਆਵਜ਼ਾ ਦਿੱਤਾ ਜਾਂਦਾ ਪਰਿਵਾਰ ਨੂੰ, ਕੀ ਆਫਰ ਕੰਪਨੀ ਕਰ ਰਹੀ ਹੈ, ਕਿਉਂਕਿ ਪਰਿਵਾਰ ਦੀ ਮੰਗ ਹੈ 50 ਲੱਖ ਰੁਪਏ ਦਾ ਮੁਆਵਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਦੇ ਲਈ। ਪਰ ਇਸ ਵਕਤ ਅੰਦਰ ਮੀਟਿੰਗ ਚੱਲ ਰਹੀ ਹੈ, ਤਾਂ ਉਸ ਦੇ ਵਿੱਚ ਵੇਖਣਾ ਹੋਊਗਾ ਵੀ ਕੀ ਪਰਿਵਾਰ ਉਸ ਮੁਆਵਜ਼ੇ ਦੇ ਨਾਲ ਸੈਟੀਸਫਾਈ ਹੁੰਦਾ ਹੈ, ਸੰਤੁਸ਼ਟ ਹੁੰਦਾ ਹੈ ਜਾਂ ਫਿਰ ਨਹੀਂ। ਸੋ ਇਸ ਵਕਤ ਪ੍ਰਸ਼ਾਸਨ ਦੀ, ਕੰਪਨੀ ਦੇ ਅਧਿਕਾਰੀਆਂ ਦੀ, Ambuja cement factory ਦੇ ਅਧਿਕਾਰੀਆਂ ਦੀ ਤੇ ਉਸ ਕੁੜੀ ਦੇ ਰਿਸ਼ਤੇਦਾਰ ਪਰਿਵਾਰਕ ਮੈਂਬਰਾਂ ਦੀ ਜਿਹੜੀ ਗੱਲਬਾਤ ਚੱਲ ਰਹੀ ਹੈ ਮੁਆਵਜ਼ੇ ਨੂੰ ਲੈ ਕੇ, ਤਾਂ ਗੱਲ ਸਾਹਮਣੇ ਹੁਣ ਤੱਕ ਇਹ ਆਈ ਹੈ ਵੀ ਕੰਪਨੀ ਨੇ 5 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਜਿਹੜੇ ਗੱਲ ਕਹੀ ਹੈ ਵੀ ਜਿਹੜੀ ਮੌਕੇ ਤੇ ਹੀ ਮਦਦ ਹੈ 5 ਲੱਖ ਰੁਪਏ ਦਾ ਚੈੱਕ ਦੇ ਕੇ ਜਿਹੜੀ ਦਿੱਤੀ ਜਾਊਗੀ। ਤੇ ਨਾਲ ਗੱਲ ਇਹ ਵੀ ਆ ਰਹੀ ਹੈ ਵੀ ਕੰਪਨੀ ਹੀ ਜਿਹੜਾ ਇੰਸ਼ੋਰੈਂਸ ਦਾ ਵਕੀਲ ਕਰਨਾ ਪੈਂਦਾ ਉਹਦਾ ਸਾਰਾ ਜਿਹੜਾ ਖਰਚਾ ਹੈ ਜਾਂ ਫਿਰ ਆਪਣੇ ਵੱਲੋਂ ਕੰਪਨੀ ਜਿਹੜੀ ਹੈ ਉਹ ਵਕੀਲ ਕਰਕੇ ਦੇਗੀ। ਤਾਂ ਹੁਣ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਕੁਛ ਸਹਿਮਤੀ ਵੀ ਪ੍ਰਗਟਾਉਂਦੇ ਨਜ਼ਰ ਆ ਰਹੇ। ਉਹਦਾ ਕਾਰਨ ਇਹ ਹੈ ਕਿਉਂਕਿ ਉਹ ਵੀਰ ਜਿਸ ਦੀ ਧੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹ ਇਸੇ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਉਸ ਦੀ ਨੌਕਰੀ ਦਾ ਵੀ ਸਵਾਲ ਹੈ ਨਾਲ, ਤੇ ਉਸੇ ਕਰਕੇ ਜਿਹੜਾ ਇਹ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਹੋ ਰਹੀ ਹੈ। ਜਦੋਂ ਤੱਕ ਅਸੀਂ ਖਬਰ ਰਿਕਾਰਡ ਕਰ ਰਹੇ ਹਾਂ ਉਦੋਂ ਤੱਕ 5 ਲੱਖ ਰੁਪਏ ਦੀ ਜਿਹੜੀ ਗੱਲ ਮੁਆਵਜ਼ੇ ਦੀ ਕੰਪਨੀ ਨੇ ਆਫਰ ਕਰ ਦਿੱਤੀ ਹੈ ਤੇ ਵੀ ਪਰਿਵਾਰ ਨੂੰ ਦੇਣ ਦੀ ਗੱਲ ਕਹਿ ਦਿੱਤੀ ਹੈ। ਤਾਂ ਹੁਣ ਵੇਖਣਾ ਹੋਊਗਾ ਵੀ ਇਸ ਤੋਂ ਬਾਅਦ ਕੀ ਇਹ ਜਿਹੜਾ ਧਰਨਾ ਬਾਹਰ ਲੱਗਿਆ ਇਹ ਚੁੱਕ ਲਿਆ ਜਾਂਦਾ ਜਾਂ ਫਿਰ ਬਾਕੀ ਮੰਗਾਂ ਜਿਵੇਂ ਬਾਈਪਾਸ ਦੀ ਗੱਲ ਆਉਂਦੀ ਹੈ ਉਸ ਦੇ ਪ੍ਰਪੋਜ਼ਲ ਨੂੰ ਲੈ ਕੇ ਉਹ ਮੰਗਾਂ ਨੂੰ ਬਰਕਰਾਰ ਰੱਖ ਕੇ ਧਰਨਾ ਲਗਾਇਆ ਜਾਂਦਾ ਹੈ। ਗੁਰਪ੍ਰੀਤ ਸਿੰਘ ਨਾਲ Jagdeep Singh Thali, Punjabi Lok Channel.